ਸਦਰ ਬਠਿੰਡਾ ਥਾਣੇ ਦੇ ਏਰੀਆ ਕੋਟ ਸ਼ਮੀਰ 'ਚ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਅਨਨੋਨ, ਔਰ ਉਹਨਾਂ ਨੇ ਇੱਕ ਐਕਟਿਵਾ ਤੇ ਦੋ ਜਿਹੜੇ ਵਿਕਟਿਮ ਜਾ ਰਹੇ ਸੀਗੇ, ਉਹਨਾਂ ਤੋਂ ਇਨੀਸ਼ੀਅਲ ਇਨਫੋਰਮੇਸ਼ਨ ਸੀਗੀ ਕਿ ਗਨ ਪੁਆਇੰਟ ਤੇ 2 ਲੱਖ ਖੋਹ ਕੇ ਲੈ ਗਏ। ਤੇ ਇਮੀਡੀਏਟਲੀ ਐਸਪੀ ਸਿਟੀ ਵੀ ਮੌਕੇ ਤੇ ਗਏ ਔਰ DSP rural Heena Gupta madam, SHO ਸਦਰ ਇੰਸਪੈਕਟਰ ਜਗਦੀਪ ਔਰ ਦੋਨੋਂ ਸੀਆਈਏ ਇੰਚਾਰਜਸ ਔਰ ਉਹਨਾਂ ਦੀ ਟੀਮਾਂ ਨੂੰ ਵੀ ਮੌਕੇ ਤੇ ਭੇਜਿਆ ਗਿਆ, seeing knowing the sensitivity of the crime. So ਦੌਰਾਨੇ ਤਫਤੀਸ਼ ਜਦੋਂ ਮੁਦਈ ਨੂੰ ਮਿਲੇ ਤਾਂ ਪਤਾ ਲੱਗਿਆ ਕਿ ਜਿਹੜਾ ਵਿਕਟਿਮ ਹੈ, ਉਹਨਾਂ ਦਾ ਨਾਂ ਕ੍ਰਿਸ਼ਨ ਅਵਤਾਰ ਹੈ ਤੇ ਉਹਦੇ ਪਿੱਛੇ ਉਹਦਾ ਦੋਸਤ ਗੁਰਜੀਤ ਸਿੰਘ ਆਪਣੀ ਐਕਟਿਵਾ ਸਕੂਟੀ ਤੇ ਜਾ ਰਹੇ ਸੀਗੇ ਔਰ ਉਹਨਾਂ ਨੇ ਮਹਾਦੇਵ ਪੈਟਰੋਲ ਪੰਪ, ਜਿਹੜਾ ਭਾਗੀ ਵਾਂਦਰ ਪਿੰਡ 'ਚ ਉਹਦੇ ਨੇੜੇ ਆਪਣੇ ਇੱਕ ਕ੍ਰੈਡਿਟ ਕਾਰਡ ਸਵਾਈਪ ਕਰਾਇਆ ਸੀਗਾ ਤੇ ਉਹਦੇ 'ਚੋਂ 1,35,000 ਜਿਹੜਾ ਕੈਸ਼ ਸੀਗਾ ਉਹਨੂੰ ਲੈ ਕੇ ਜਾ ਰਹੇ ਸੀ। ਤੇ ਰਸਤੇ ਵਿੱਚ ਕੋਟ ਸ਼ਮੀਰ ਕੋਲ ਜਿਹੜੇ ਦੋ ਬਿਨਾਂ ਨੰਬਰ ਪਲੇਟ ਦੀ ਬਾਈਕ ਤੇ ਆਏ ਨੌਜਵਾਨ, ਇਹਨਾਂ ਨੇ ਇਹਨਾਂ ਦੀ ਬੜੀ ਸਪੀਡ 'ਚ ਲੈ ਕੇ ਆਏ ਤੇ ਇਹਨਾਂ ਦੀ ਐਕਟਿਵਾ ਨੂੰ ਓਵਰਟੇਕ ਕਰਕੇ ਇਹਨਾਂ ਨੂੰ ਰੋਕ ਲਿਆ ਤੇ ਉਹਦੀ ਐਕਟਿਵਾ ਇਹਨਾਂ ਦੀ ਥੱਲੇ ਸੁੱਟਤੀ, ਜਿਹੜਾ ਕ੍ਰਿਸ਼ਨ ਅਵਤਾਰ ਔਰ ਉਹਦਾ ਦੋਸਤ ਸੀਗਾ ਗੁਰਜੀਤ। ਔਰ ਜਿਹੜਾ ਅੱਗੇ ਬੈਠਾ ਸੀ ਕ੍ਰਿਸ਼ਨ ਅਵਤਾਰ, ਉਹਦੀ ਪਾਕਟ 'ਚੋਂ ਇਹਨਾਂ ਨੇ ਜਿਹੜੇ ਪੈਸੇ ਸੀਗੇ 1,35,000, ਉਹ ਖੋਹ ਲਏ ਔਰ ਜਿਹੜੀ ਇਹਨਾਂ ਦੀ ਸਕਫਲ ਹੋਈ, ਉਹਦੇ 'ਚ 10,000 ਥੱਲੇ ਡਿੱਗ ਪਏ ਤੇ ਟੋਟਲ 1,25,000 ਲੈ ਕੇ ਉਹ ਉੱਥੋਂ ਮੌਕੇ ਤੋਂ ਭੱਜ ਗਏ। ਤੇ ਜਦੋਂ ਸੂਚਨਾ ਮਿਲੀ ਤਾਂ ਸਾਡੀ ਟੀਮ ਉੱਥੇ ਗਈ ਤੇ ਉੱਥੇ ਸੀਸੀਟੀਵੀ ਫੁਟੇਜਸ ਵੀ ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਬਹੁਤ ਜ਼ਿਆਦਾ ਫੁਟੇਜ ਨਹੀਂ ਮਿਲੀ, ਪਰ ਜਿੰਨੀ ਸਾਨੂੰ ਮਿਲੀ ਸੀ ਉਹਦੇ 'ਚ ਸਾਨੂੰ ਕੁਝ ਵਾਈਟਲ ਕਲੂਜ਼ ਮਿਲੇ ਔਰ ਹਿਊਮਨ ਇੰਟੈਲੀਜੈਂਸ ਔਰ ਸਾਇੰਟੀਫਿਕ ਤਫਤੀਸ਼ ਦੇ ਤਹਿਤ ਸਾਨੂੰ ਅੱਜ ਸਕਸੈਸ ਮਿਲੀ, ਜਦੋਂ ਇਸ ਕੇਸ ਦੇ ਤਿੰਨੋਂ ਦੋਸ਼ੀ ਸਾਡੀ ਟੀਮ ਵੱਲੋਂ ਰਾਊਂਡ ਅਪ ਕੀਤੇ ਗਏ ਫਰੋਮ ਗਰੋਥ ਸੈਂਟਰ ਏਰੀਆ। ਇਹਨਾਂ ਦੇ ਨਾਂ ਹੈਗੇ ਜੀ, ਇੱਕ ਤਾਂ ਜਿਹੜਾ ਇਹਦੇ ਪਿੱਛੇ ਹੀ ਬੈਠਾ ਸੀਗਾ ਇਹਦਾ ਦੋਸਤ ਵਿਕਟਮ ਦਾ ਗੁਰਜੀਤ ਸਿੰਘ, ਇੱਕ ਤਾਂ ਉਹੀ ਹੈ, ਹੀ ਬਿਲੋਂਗਸ ਟੂ ਗਣੇਸ਼ ਬਸਤੀ ਬਠਿੰਡਾ। ਦੂਜਾ ਲਵਜੀਤ ਸਿੰਘ ਹੈ, ਇਹ ਪਿੰਡ ਪੂਲੀ ਦਾ ਰਹਿਣ ਵਾਲਾ ਹੈ ਤੇ ਤੀਜਾ ਦੋਸ਼ੀ ਸੁਖਚੈਨ ਸਿੰਘ ਹੈ, ਇਹ ਪਿੰਡ ਗਿੱਲਪੱਤੀ ਦਾ ਰਹਿਣ ਵਾਲਾ ਹੈ। ਤੇ ਇਹਨਾਂ ਦੀ ਜਿਹੜੀ ਪੁੱਛਗਿੱਛ ਕੀਤੀ ਗਈ, ਉਹਦੇ 'ਚ ਪਤਾ ਲੱਗਿਆ ਕਿ ਜਿਹੜਾ ਦੋਸ਼ੀ ਗੁਰਜੀਤ ਹੈ, ਉਹ ਕ੍ਰਿਸ਼ਨ ਅਵਤਾਰ ਦਾ ਦੋਸਤ ਹੈ। ਇਹ ਪਹਿਲਾਂ ਵੀ ਉਹਦੇ ਨਾਲ ਕਈ ਵਾਰੀ ਜਾਂਦਾ ਰਿਹਾ ਔਰ ਉਹਨੇ ਜਿਹੜਾ ਜਦੋਂ ਕੈਸ਼ ਕ੍ਰੈਡਿਟ ਕਰਾਉਣਾ ਸੀਗਾ ਮਹਾਦੇਵ ਪੈਟਰੋਲ ਪੰਪ ਤੋਂ, so he had kind of an idea ਕਿ ਇੱਦਾਂ ਹੋ ਸਕਦਾ, ਤੇ ਇਹਨੇ ਆਪਣੇ ਜਿਹੜੇ ਬਾਕੀ ਦੋ ਦੋਸਤ ਹੈ, ਉਹਨਾਂ ਨਾਲ ਪਹਿਲਾਂ ਹੀ ਟਾਈ ਅਪ ਕੀਤਾ ਹੋਇਆ ਸੀ ਤੇ ਜਦੋਂ ਹੀ ਦੋਨੋਂ ਉੱਥੋਂ ਚੱਲੇ ਤੇ ਇਹਨੇ ਆਪਣੇ ਫੋਨ ਰਾਹੀਂ ਬਾਕੀ ਦੋ ਦੋਸ਼ੀਆਂ ਨੂੰ ਕਨਵੇ ਕਰਤਾ ਟੂ ਫੋਲੋ them ਔਰ ਇਸ ਹਿਸਾਬ ਨਾਲ ਇਹਨੇ ਪੂਰੀ ਪਲੈਨਿੰਗ ਕਰਕੇ ਇਹ ਸਾਰਾ ਜਿਹੜੀ ਲੁੱਟ ਦੀ ਵਾਰਦਾਤ ਨੂੰ ਮਾਸਟਰਮਾਈਂਡ ਕੀਤਾ ਸੀਗਾ। ਔਰ ਹੁਣ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਦੇਖਾਂਗੇ ਕਿ ਕੋਈ ਹੋਰ ਵੀ ਇੱਦਾਂ ਦੇ ਕੇਸਿਸ ਜੇ ਅਨਅਰਥ ਹੁੰਦੇ। ਔਰ ਹੁਣ ਇਸ ਕੇਸ 'ਚ ਸਾਨੂੰ ਜਿਹੜੀ 1,25,000 ਟੋਟਲ ਫਾਈਨਲੀ ਖੋਹ ਹੋਇਆ ਸੀ, ਉਹਦੇ 'ਚੋਂ 1,02,500 ਬਰਾਮਦ ਹੋ ਗਿਆ ਔਰ ਜਿਹੜੀ ਵਾਰਦਾਤ 'ਚ ਬਾਈਕ ਯੂਜ਼ ਕੀਤੀ ਗਈ ਸੀ ਬਿਨਾਂ ਨੰਬਰ ਪਲੇਟ ਦੀ, ਉਹ ਵੀ ਰਿਕਵਰ ਹੋ ਗਈ ਹੈ। ਔਰ ਜਿਹੜੇ ਤਿੰਨੋਂ ਦੋਸ਼ੀ ਹੈ, ਉਹਨਾਂ 'ਚੋਂ ਗੁਰਜੀਤ 32 ਸਾਲ ਦਾ ਹੈ ਅਤੇ ਇੱਕ ਪ੍ਰਾਈਵੇਟ ਜੋਬ ਕਰਦਾ। ਜਿਹੜਾ ਸੁਖਚੈਨ ਸਿੰਘ ਹੈ, ਉਹ 30 ਸਾਲ ਦਾ ਹੈ ਅਤੇ ਇੱਕ ਕਿਸੇ ਡਿਲੀਵਰੀ ਬੋਏ ਦਾ ਕੰਮ ਕਰਦਾ। ਅਤੇ ਜਿਹੜਾ ਲਵਜੀਤ ਸਿੰਘ ਹੈ, ਇਹ ਸਾਡੇ Punjab Police ਦਾ ਹੀ ਸੀਨੀਅਰ ਕਾਂਸਟੇਬਲ ਰੈਂਕ ਦਾ ਮੁਲਾਜ਼ਮ ਹੈ, ਜਿਹੜਾ ਬਠਿੰਡਾ police ਦਾ ਹੀ ਹੈ ਅਤੇ ਪਿਛਲੇ ਦਸੰਬਰ ਤੋਂ ਹੀ ਇਹ ਗੈਰ ਹਾਜ਼ਰ ਚੱਲ ਰਿਹਾ। ਔਰ ਇਹ ਵੀ ਪਤਾ ਲੱਗਿਆ ਕਿ ਇਹਨਾਂ ਤਿੰਨਾਂ 'ਤੇ 2023 'ਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ, FIR number 140, 21 ਜੁਲਾਈ 2023 ਨੂੰ, ਅੰਡਰ ਸੈਕਸ਼ਨ 384, 379 ਬੀ ਔਰ 416, ਥਾਣਾ ਕਨਾਲ ਕਲੋਨੀ, ਜਿਹੜਾ ਅੰਡਰ ਟਰਾਇਲ ਹੈ, ਜੋ ਮੈਨੂੰ ਹੁਣ ਪਤਾ ਲੱਗਿਆ। ਤੇ and all three were accused in that case, and ਉਸ ਕੇਸ 'ਚ ਸ਼ਮੂਲੀਅਤ ਦੇ ਤਹਿਤ ਇਹਨੂੰ ਸਸਪੈਂਡ ਵੀ ਕੀਤਾ ਗਿਆ ਸੀਗਾ ਅਤੇ ਆਫਟਰ that ਇਹ ਬਹਾਲ ਹੋਇਆ। ਬਟ ਇਹ ਰੈਗੂਲਰਲੀ, ਜੋ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ, ਇਹ ਬਾਰ-ਬਾਰ ਗੈਰ ਹਾਜ਼ਰ ਹੁੰਦਾ। ਹੁਣ ਵੀ ਗੈਰ ਹਾਜ਼ਰ ਹੀ ਚੱਲ ਰਿਹਾ ਸੀ, but because he is involved in such a heinous crime again, ਤੇ ਅਸੀਂ ਇਹਦੇ ਉੱਤੇ as per procedure departmental action ਲਵਾਂਗੇ।
ਇਹ ਮੈਡਮ, ਪੈਸੇ ਨੇ ਕਿਉਂ ਕਢਾਏ ਸੀ? ਕਿਸ ਕੰਮ ਲਈ ਕਢਾਏ ਸੀ?
ਪੈਸੇ ਜੀ ਕਿਸ ਕੰਮ ਲਈ ਕਢਾਏ ਸੀ ਤਾਂ ਮੈਨੂੰ ਨਹੀਂ ਪਤਾ, ਬਟ ਜਿਹੜਾ ਇਹਦਾ ਦੋਸਤ ਹੈ, ਉਹਨੂੰ ਪਤਾ ਸੀ। ਪਹਿਲਾਂ ਵੀ ਇਹਦੇ ਨਾਲ ਪਹਿਲਾਂ ਵੀ ਜਦੋਂ ਵਿਡਰਾਅ ਕਰਦਾ ਸੀ, ਕਈ ਵਾਰੀ ਜਾ ਚੁੱਕਾ।
ਮੈਡਮ, ਜਿਹੜਾ ਕ੍ਰਿਸ਼ਨ
ਗੁਰਜੀਤ ਸਿੰਘ ਹੈ ਮਾਸਟਰਮਾਈਂਡ?
ਸੌਰੀ?
ਗੁਰਜੀਤ ਸਿੰਘ ਹੈ ਮਾਸਟਰਮਾਈਂਡ?
ਹਾਂਜੀ, ਗੁਰਜੀਤ ਸਿੰਘ ਜਿਹੜਾ ਉਹਦੇ ਪਿੱਛੇ ਬੈਠਾ ਸੀ ਦੋਸਤ, ਉਹਨੇ ਹੀ ਸਾਡੀ ਮਤਲਬ ਆਪਣੇ ਬਾਕੀ ਦੋ ਦੋਸਤਾਂ ਨਾਲ ਪਲਾਨ ਕੀਤਾ, ਬਟ ਇਹ
ਮੈਡਮ, ਦੋਨਾਂ ਚੋਂ ਕਾਰਡ ਕਿਹਦਾ ਸੀਗਾ?
ਜਿਹੜਾ ਕਾਂਸਟੇਬਲ ਹੈ ਜੀ, ਡਿਊਟੀ ਤੇ ਸੀਗਾ ਕਿ ਸਸਪੈਂਡਡ ਹੈ?
ਕ੍ਰਿਸ਼ਨ ਦਾ ਸੀ ਜਾਂ ਗੁਰਜੀਤ ਦਾ ਸੀਗਾ? ਦੋਨਾਂ ਚੋਂ ਕਿਹਦਾ ਕਾਰਡ ਸਵੈਪ ਕਰਾਇਆ ਜੀ?
ਇੱਕ ਮਿੰਟ ਜੀ, ਹਾਂਜੀ।
ਦੋ ਲੋਕ ਗਏ ਸੀ ਕਾਰਡ ਸਵੈਪ ਕਰਨ, ਕ੍ਰਿਸ਼ਨ ਤੇ ਗੁਰਜੀਤ, ਇਹਨਾਂ ਚੋਂ ਕਾਰਡ ਕਿਹਦਾ ਸੀ?
ਇਹਦਾ ਜੀ ਕ੍ਰਿਸ਼ਨ ਅਵਤਾਰ ਜਿਹੜਾ ਸਾਨੂੰ ਜਿਹੜੀ ਹਾਂਜੀ।
ਪੇਮੈਂਟ ਮਤਲਬ ਉਹਦੀ ਸੀਗੀ? ਤਾਂ ਪਲਾਨਿੰਗ ਦੂਜੇ ਦੀ।
ਪਲਾਨਿੰਗ ਮਤਲਬ ਉਹਦਾ ਜਿਹੜਾ ਦੋਸਤ ਹੈ, ਉਹਨੂੰ ਪਤਾ ਸੀਗਾ ਕਿ ਪਹਿਲਾਂ ਵੀ ਕਈ ਵਾਰੀ ਗਏ ਆ, so he had plan because ਪੈਸੇ ਤਾਂ ਉਹਦੇ ਸੀ, ਜੇ ਉਹਦੇ ਹੀ ਹੁੰਦੇ ਤਾਂ ਫਿਰ ਉਹ ਕਿਉਂ ਕਰਾਉਂਦਾ?
ਇਹਨਾਂ ਦੇ ਪਹਿਲਾਂ ਕੋਈ ਪਰਚੇ ਦਰਜ ਹੈ ਜੀ? ਕਿੰਨੇ ਪਰਚੇ ਦਰਜ ਹੈ?
ਇੱਕ ਮਿੰਟ ਜੀ, ਤੁਸੀਂ ਪੁੱਛੋ ਕੀ ਕਹਿ ਰਹੇ।
ਮੈਡਮ, ਜਿਹੜਾ ਕਾਂਸਟੇਬਲ ਹੈ, ਇਹ ਔਨ ਡਿਊਟੀ ਸੀਗਾ ਜਾਂ ਸਸਪੈਂਡਡ?
ਇਹ ਜੀ ਗੈਰ ਹਾਜ਼ਰ ਸੀਗਾ, ਪਹਿਲਾਂ ਸਸਪੈਂਡ ਹੋ ਚੁੱਕਾ ਹੈ, ਬਟ ਰਾਈਟ now ਇਹ 11 12 ਦਾ ਜੋ ਮੈਨੂੰ ਆਪਣੇ OSI branch ਤੋਂ ਪਤਾ ਲੱਗਿਆ, 11 ਦਸੰਬਰ ਤੋਂ ਇਹ ਗੈਰ ਹਾਜ਼ਰ ਚੱਲ ਰਿਹਾ ਸੀ। ਪਹਿਲਾਂ ਵੀ ਇਹ police ਲਾਈਨ 'ਚ ਹੀ ਪੋਸਟਡ ਸੀਗਾ, ਨਾਟ ਇਨ ਸੀਨੀਅਰ ਕਾਂਸਟੇਬਲ।
ਮੈਮ, ਇੱਕ
ਮੈਡਮ, ਫਿਰ ਇਸ ਜਿਹੜੀ ਆ ਲੁੱਟ ਹੋਈ ਹੈ, ਇਹਦੇ ਵਿੱਚ ਇਹਦਾ ਕੀ ਰੋਲ ਸੀ? ਕੀ ਇਹਨਾਂ ਨੂੰ ਸ਼ਹਿ ਦਿੱਤੀ ਸੀ ਜਿਹੜੇ
ਜੀ, ਜਿਹੜੇ ਦੋਨੋਂ ਬਾਈਕ ਤੇ ਮੁੰਡੇ ਆਏ ਸੀ ਲੁੱਟ ਖੋਹ ਕਰਨ 'ਚ, one of them was the senior constable, so he was actively involved.
Ki petrol pump ਵਾਲੇ ਕ੍ਰੈਡਿਟ ਕਾਰਡ ਤੇ ਕੈਸ਼ ਦੇ ਸਕਦੇ ਆ?
ਇਹਦੀ ਮੈਨੂੰ ਨੌਲੇਜ ਨਹੀਂ ਹੈ ਜੀ, ਇਹ ਮੈਨੂੰ ਪਤਾ ਕਰਾਉਣਾ ਪਏਗਾ।
ਕ੍ਰੈਡਿਟ ਕਾਰਡ ਤੇ ਜੇ ਆਪਾਂ ਮੰਨ ਲਓ ਕਿਤੇ ਸਵੈਪ ਵੀ ਕਰਦੇ ਹਾਂ ਤਾਂ ਆਪਾਂ ਕੋਈ ਪ੍ਰੋਡਕਟ ਜਾਂ ਕੋਈ ਚੀਜ਼ ਖਰੀਦ ਸਕਦੇ ਹਾਂ, ਇਸ ਤਰ੍ਹਾਂ ਤਾਂ ਦੇ ਹੀ ਨਹੀਂ ਸਕਦੇ ਹੈਗੇ।
ਮੈਨੂੰ ਇਹਦੀ ਲੀਗੈਲਿਟੀਜ਼ ਨਹੀਂ ਪਤਾ ਜੀ, I will get it checked, so.
Madam, ਜਿਹੜੇ ਤੁਸੀਂ ਕਹਿੰਦੇ ਪੈਸੇ ਬਾਕੀ ਖਰਚ ਕਰ ਲਏ ਪੂਰੇ?
ਜਿਹੜੀ ਇਹਨਾਂ ਨੇ ਜੀ 1,35,000 ਦੱਸਿਆ ਸੀ, ਉਹ ਤਾਂ ਇਹਨਾਂ ਦੀ ਵਿਕਟਿਮ ਤੋਂ ਵੀ ਪਤਾ ਲੱਗ ਗਿਆ ਵੀ 10,000 ਤੇ ਹੱਥੋਂ ਪਾਈ 'ਚ ਉੱਥੇ ਹੀ ਡਿੱਗ ਪਏ ਸੀਗੇ। ਜਿਹੜੀ 1,25,000 ਫਾਈਨਲੀ ਖੋਹ ਹੋਈ ਸੀ, ਉਹਦੇ 'ਚੋਂ ਸਾਨੂੰ 1,02,500 ਬਰਾਮਦ ਹੋ ਗਏ। ਕੁਛ ਪੁੱਛਗਿੱਛ 'ਚ ਪਤਾ ਲੱਗਿਆ ਵੀ ਇਹਨਾਂ ਨੇ ਖਰਚ ਵੀ ਲਏ।
ਜਿਹੜਾ ਮੋਟਰਸਾਈਕਲ ਸੀਗਾ ਜੀ, ਇਹ ਚੋਰੀ ਦਾ ਸੀਗਾ ਜਾਂ ਇਹਨਾਂ ਦਾ ਆਪਦਾ ਜੀ?
ਇਹ ਜੀ too preliminary because without number plate bike ਹੈ, ਸੋ ਇਹ ਸਾਨੂੰ ਤਫਤੀਸ਼ 'ਚ ਪਤਾ ਲੱਗੇਗਾ, ਰਿਮਾਂਡ 'ਚ ਪਤਾ ਲੱਗ ਜਾਏਗਾ।
ਤਿੰਨੋਂ ਆਪਸ 'ਚ ਕਿਵੇਂ ਜਾਣਦੇ ਸੀ, ਕਿੰਨੇ ਟਾਈਮ ਤੋਂ ਜਾਣਦੇ?
ਨਹੀਂ ਜੀ, ਬਟ 2023 ਤੋਂ ਤਾਂ ਪਹਿਲਾਂ ਤੋਂ ਹੀ ਜਾਣਦੇ ਸੀ because case ਵਾਰ ਹੈ।
ਮੈਨੂੰ ਤੇ ਲੁੱਟ ਹੋਈ ਸੀਗੀ, ਗੁਰਜੀਤ ਭੱਜ ਗਿਆ ਸੀ ਉੱਥੇ ਸੀ, ਮਤਲਬ ਨਾਲ ਕਹਾਣੀ ਬਣਾਈ ਇਹਨਾਂ ਨੇ?
ਨਹੀਂ ਜੀ, ਗੁਰਜੀਤ ਉੱਥੋਂ ਨਹੀਂ ਭੱਜਿਆ। ਇਨਫੈਕਟ ਜਦੋਂ ਸਾਡੀ ਟੀਮ ਉੱਥੇ ਗਈ ਹੈ ਮੌਕੇ ਤੇ, ਤੇ ਸਾਰਿਆਂ ਨੇ ਉਹਦੇ ਨਾਲ ਪੁੱਛਗਿੱਛ ਵੀ ਹੋਈ ਹੈ, so he was very much present there.
ਪਹਿਲਾਂ ਵੀ ਇਹਨਾਂ ਦੇ ਕੋਈ ਪਰਚੇ ਦਰਜ ਹੈ ਜੀ?
ਪਹਿਲਾਂ ਜੀ ਮੈਂ ਤੁਹਾਨੂੰ ਦੱਸਿਆ ਹੈ ਕਿ ਇਹਨਾਂ ਤਿੰਨਾਂ ਤੇ 2023 'ਚ ਇੱਕ ਪਰਚਾ ਦਰਜ ਹੈ, FIR number 140 ਕਨਾਲ ਕਲੋਨੀ।
ਕੀ ਇਸ ਮਾਮਲੇ 'ਚ ਪੈਟਰੋਲ ਪੰਪ ਵਾਲਾਂ ਤੋਂ ਵੀ ਪੁੱਛਗਿੱਛ ਹੋਈ? ਕਿਉਂਕਿ ਇਸ ਤਰ੍ਹਾਂ ਕੈਸ਼ ਇੰਨਾ ਦੇ ਦੇਣਾ ਉਹ ਵੀ
ਡੈਫੀਨਿਟਲੀ ਜੀ, ਅਸੀਂ ਇਹ SHO ਸਦਰ ਇੱਥੇ ਹੀ ਬੈਠੇ, ਇਹਨਾਂ ਦੀ ਮੈਂ ਡਿਊਟੀ ਲਾਉਂਗੀ ਕਿ ਸਾਰਾ ਚੈੱਕ ਕਰਨ ਕਿ ਇਹ ਕਿਉਂ ਕੀਤਾ।
ਕਿਉਂਕਿ ਹੋ ਸਕਦਾ ਕੋਈ ਕੈਸ਼ ਦਾ ਇਸ ਤਰ੍ਹਾਂ ਕੋਈ ਸਿਸਟਮ ਹੀ ਚੱਲਦਾ ਹੋਵੇ, ਇਹ ਪਹਿਲੀ ਵਾਰ ਸੁਣਿਆ ਵੈਸੇ ਐਡੀ ਰਕਮ
ਇਹ ਜੀ ਮੈਂ ਹਾਂ, so even I am not aware, but yes, we'll check it.
ਠੀਕ ਹੈ।
ਮੈਮ, ਲਾਸਟ ਵਿੱਚ ਪੁਲਿਸ ਮੁਲਾਜ਼ਮ ਕਿਉਂ ਵਾਰ-ਵਾਰ ਹੋ ਰਿਹਾ? ਮਤਲਬ ਨੋਰਮਲੀ ਆਪਣਾ ਕੰਮ ਛੱਡ ਕੇ ਦੂਜੇ ਕੰਮਾਂ 'ਚ ਗਲਤ ਕੰਮ ਕਿਉਂ ਕਰ ਰਹੇ? ਰੀਜ਼ਨ ਕੋਈ ਪਤਾ ਲੱਗਿਆ?
ਦੇਖੋ ਜੀ, ਹਰ ਡਿਪਾਰਟਮੈਂਟ 'ਚ ਕੋਈ ਨਾ ਕੋਈ ਬਲੈਕ ਸ਼ੀਪ ਹੁੰਦੇ ਆ। ਸੋ ਅਸੀਂ ਤੁਹਾਨੂੰ ਆਪ ਹੀ ਦੱਸ ਰਹੇ ਕਿ ਜਿਹੜਾ ਇੱਕ ਵਨ ਆਫ the accused ਹੈ, he is a police ਮੁਲਾਜ਼ਮ of Bathinda Police itself, but ਜੋ ਇਹਦੀ ਪਿਛਲਾ ਕੇਸ ਦਾ ਵੀ ਮੈਂ ਚੈੱਕ ਕਰ ਲੈਂਦੀ ਹਾਂ। Based on this case, we'll definitely take departmental action. ਵੈਸੇ ਤਾਂ ਅਰੈਸਟ ਹੋ ਹੀ ਗਿਆ ਇਸ ਕੇਸ 'ਚ, ਬਟ ਜੋ ਸਾਡਾ ਐਸ ਪਰ ਪ੍ਰੋਸੀਜਰ ਹੁੰਦਾ, ਵੀਲ ਫੋਲੋ that.
Ma'am, ਜਿਵੇਂ ਪਹਿਲਾਂ ਵੀ ਮਾਮਲਾ ਦਰਜ ਸੀ ਇਹਨਾਂ ਉੱਤੇ, ਤਿੰਨਾਂ ਨੇ ਪਹਿਲਾਂ ਵੀ ਇਕੱਠੇ ਹੀ ਕੰਮ ਕੀਤਾ ਹੈਗਾ, ਹੁਣ ਵੀ ਇਕੱਠੇ, ਲੱਗਦਾ ਵੀ ਹੋਰ ਵੀ ਪੁੱਛਗਿੱਛ ਹੋਰ ਵੀ ਨਿਕਲ
ਹੋ ਸਕਦਾ ਹੈ ਜੀ। ਇੱਕ ਐਸ ਪਰ ਰਿਕਾਰਡ ਤਾਂ ਇਹੀ ਕੇਸ ਇਹਨਾਂ ਦਾ ਆਇਆ, ਬਟ ਇਹ ਤਿੰਨੋਂ ਹੀ ਉਸ ਕੇਸ 'ਚ ਕੇਸਵਾਰ ਹੈਗੇ, ਸੋ ਅਸੀਂ ਰਿਮਾਂਡ 'ਚ ਦੇਖ ਲੈਂਦੇ ਹੋਰ ਕੋਈ ਕੇਸ ਆਇਆ ਨਹੀਂ।